ਹੈਲੋ ਦੋਸਤੋ, ਰਾਤ ਦੇ ਵੱਜ ਚੁੱਕੇ ਆ 10:40। ਇਸ ਟਾਈਮ ਮੈਂ ਖੜਾ dugri 200 ਫੁੱਟਾ ਰੋਡ ਦੇ ਉੱਤੇ। ਮੈਂ ਇੱਕ ਕੁੱਤੇ ਨੂੰ ਉਡੀਕ ਰਿਹਾ, ਉਹਦੇ ਨਾ ਕੰਨ ਵਿੱਚ ਇਨਫੈਕਸ਼ਨ ਹੈ। ਉਹ ਦੇਖੋ, ਦੂਰ ਦੂਰ ਤੱਕ ਕੁਝ ਨਜ਼ਰ ਨਹੀਂ ਆ ਰਿਹਾ, ਕੋਈ ਜਾਨਵਰ ਫਿਰਦਾ, ਭੌਂਕਦੇ ਜ਼ਰੂਰ ਦੂਰੋਂ ਨਜ਼ਰ ਸੁਣਦੇ ਆ, ਲੇਕਿਨ ਉਹਨਾਂ ਦਾ ਇਹ ਨਹੀਂ ਪਤਾ ਹੁੰਦਾ ਵੀ ਜਾਨਵਰ ਕਿਤੇ ਕਿਸੇ ਦੇ ਘਰੇ ਵੜ ਗਿਆ ਜਾਂ ਕੋਈ ਚਿਕਨ ਬਣਾ ਰਿਹਾ ਹੁੰਦਾ, ਉਹ ਉਹਦੀ ਖੁਸ਼ਬੂ ਦੇ ਨਾਲ ਉੱਥੇ ਹੀ ਬੈਠਾ ਰਹਿੰਦਾ ਹੁੰਦਾ, ਭਾਵੇਂ ਖਾਣ ਨੂੰ ਮਿਲੇ ਚਾਹੇ ਨਾ ਮਿਲੇ। ਇਹ ਅਸੀਂ ਛੋਟੇ ਜਿਹਾ ਸੇਵਾ ਦਾ ਕਾਰਜ ਹੈ ਸਾਡਾ, ਅਸੀਂ ਕਿਸੇ ਤੋਂ ਪੈਸਾ ਨਹੀਂ ਮੰਗਦੇ। ਅਸੀਂ ਇੱਕ 100 ਗਜ ਦਾ ਸ਼ੈਲਟਰ ਬਣਾਉਣ ਲੱਗੇ ਸੀ ਪੱਖਾ ਰੋਡ ਦੇ ਉੱਤੇ, ਤੇ ਉਹ ਵੀ ਸਾਨੂੰ ਕਿਸੇ ਨੇ ਬਣਾਉਣ ਨਹੀਂ ਦਿੱਤਾ, ਕੋਈ ਡਿੱਕਾ ਲਾ ਕੇ ਬੈਠ ਗਿਆ। ਅਸੀਂ ਉਹਨੂੰ ਕਿਹਾ ਸੀ, ਭਰਾਵਾ ਅਸੀਂ ਤੇਰੇ ਕੋਲੋਂ ਕੁਛ ਨਹੀਂ ਮੰਗਦੇ ਹੈਗੇ, ਸਾਰਾ ਖਰਚਾ ਅਸੀਂ ਕਰਨਾ, ਅਸੀਂ ਘਰ ਬਣਾਉਣਾ, ਜਿੰਨਾ ਵੀ ਪੈਸਾ ਲਾਉਣਾ, ਲੇਕਿਨ ਉਸ ਇਨਸਾਨ ਨੂੰ ਕੋਈ ਅਸਰ ਨਹੀਂ ਹੋਇਆ। ਉਹਦੇ ਵਿੱਚ ਝਗੜਾ ਕੁਛ ਜਾਣੀ ਸਾਡਾ ਨਹੀਂ ਹੈ, ਉਹ ਪੂਰੀ ਕਲੋਨੀ ਦੇ ਉੱਤੇ ਝਗੜਾ, ਨਾ ਕਲੋਨੀ ਦੇ ਪੱਖ 'ਚ ਝਗੜਨ ਵਾਲਾ ਤੇ ਨਾ ਉਹਦੇ ਕਹਿ ਲਓ ਵੀ ਉਹਨੂੰ ਧੱਕੇ ਨਾਲ ਦੱਬਣ ਵਾਲਾ। ਜਿਹੜਾ ਬੰਦਾ ਦੱਬਣ ਦੀ ਕੋਸ਼ਿਸ਼ ਕਰ ਰਿਹਾ ਨਾ ਉਹਨੂੰ ਕੋਈ ਫਰਕ ਪੈਂਦਾ। ਦੋਨੇ ਬੰਦੇ ਕਰੋੜਪਤੀ ਆ। ਅਸੀਂ ਉਹਨਾਂ ਨੂੰ ਕਿਹਾ ਸੀ ਵੀ ਅਸੀਂ ਭਾਈ ਇਹਨਾਂ ਬੇਜ਼ਬਾਨਾਂ ਦੇ ਲਈ ਕੰਮ ਕਰਨਾ ਚਾਹੁੰਦੇ ਆ, ਲੇਕਿਨ ਉਹਦੀ ਨਾ ਕੰਨ ਤੇ ਜੂੰ ਨਹੀਂ ਸਰਕਦੀ ਉਹਨਾਂ ਦੀ। ਉਹਨਾਂ ਨੇ ਆਪ ਤਾਂ ਸੇਵਾ ਕੀ ਕਰਨੀ ਆ ਕਿਸੇ ਜੀਵ ਜੰਤੂ ਦੀ, ਉਹ ਸਾਨੂੰ ਵੀ ਨਹੀਂ ਕਰਨ ਦਿੰਦੇ ਹੈਗੇ। ਅਸੀਂ ਉਹਨਾਂ ਨੂੰ ਇਹੀ ਕਿਹਾ ਸੀ ਵੀ ਤੁਹਾਡੇ ਕੋਲ ਅਸੀਂ ਰੁਪਈਆ ਨਹੀਂ ਮੰਗਦੇ, ਅਸੀਂ ਜੋ ਵੀ ਸੇਵਾ ਕਰਦੇ ਹਾਂ ਆਪਣੀ ਜੇਬ ਚੋਂ ਹੀ ਕਰਦੇ ਹਾਂ, ਜੋ ਵੀ ਆ, ਭਾਵੇਂ 10 ਲੱਗਣ 20 ਲੱਗਣ, ਜਿੰਨੀ ਸਾਡੀ ਗੁੰਜਾਇਸ਼ ਆ। ਇਸ ਟਾਈਮ 7 street dog ਤਾਂ ਮੇਰੇ ਘਰੇ ਹੀ ਨੇ, ਸੱਤਾਂ ਦੀ ਰੋਟੀ ਤੇ ਠੀਕ ਚੱਲਦੀ ਆ, ਲੇਕਿਨ ਛੋਟੀ ਮੋਟੀ ਉਹਨਾਂ ਨੂੰ ਦਵਾਈ ਦਾਰੂ ਵੀ ਕਰਦੇ ਰਹਿੰਦੇ ਆ। ਹਾਂ ਠੀਕ ਆ, ਜਿੰਨੀ ਸਾਡੀ ਗੁੰਜਾਇਸ਼ ਓਨਾ ਹੀ ਕਰਦੇ ਆ, ਚਾਹੇ ਵੈਕਸੀਨ ਲੇਟ ਫੇਟ ਲੱਗਦੀ ਆ, ਲੇਕਿਨ ਅਸੀਂ ਜ਼ਰੂਰ ਲਗਵਾਉਂਦੇ ਆ। ਪਰ ਅਸੀਂ ਕਿਸੇ ਤੋਂ ਰੁਪਈਆ ਨਹੀਂ ਮੰਗਦੇ, ਲੇਕਿਨ ਫੇਰ ਵੀ ਲੋਕੀ ਸਾਨੂੰ ਘਰੇ ਰੱਖਿਆ ਨੂੰ ਵੀ ਹੁਣ ਰੈਂਟ ਦੇ ਉੱਤੇ ਸਾਨੂੰ ਕਹੀ ਜਾਂਦੇ ਆ, ਘਰ ਦੇ ਘਰ ਖਾਲੀ ਕਰ ਦਿਓ, ਤੁਸੀਂ ਡੌਗ ਰੱਖੇ ਆ, ਲੇਕਿਨ ਅੱਗੇ ਸਾਨੂੰ ਘਰ ਨਹੀਂ ਮਿਲ ਰਿਹਾ ਕੋਈ, ਕਿਉਂਕਿ ਜਿਹਨਾਂ ਨੇ ਡੌਗ ਰੱਖੇ ਹੁੰਦੇ ਆ ਉਹਨਾਂ ਨੂੰ ਘਰ ਨਹੀਂ ਦਿੰਦਾ ਅਗਲਾ, ਕਹਿੰਦਾ ਇਹਨੇ ਡੌਗ ਰੱਖਿਆ। ਪਤਾ ਨਹੀਂ ਡੌਗ ਕੋਈ ਦੁਸ਼ਮਣੀ ਕੀ ਆ ਲੋਕਾਂ ਨੂੰ। ਜੇ ਘਰ ਦੇ ਵਿੱਚ ਪੂਰੀ ਸਫਾਈ ਰੱਖਣੀ ਆ, ਇਹ ਕਿਹੜਾ ਕਿਸੇ ਨੂੰ ਯਾਨੀ ਗਲੀ 'ਚ ਸੁੱਟਣੇ ਹੁੰਦੇ ਆ, ਘਰ ਦੇ ਅੰਦਰ ਹੀ ਨੇ, ਫੇਰ ਵੀ ਸਾਨੂੰ ਘਰ ਨਹੀਂ ਦਿੰਦੇ, ਨਾ ਸਾਨੂੰ ਘਰ ਬਣਾਉਣ ਦੇ ਰਹੇ ਨੇ ਲੋਕ। ਹੁਣ ਕੀ ਕਰੇ ਬੰਦਾ? ਜੇ ਹੁਣ ਇੰਨੇ ਸਟ੍ਰੈਸ ਲੈ ਕੇ ਕਮਲੇ ਹੋ ਜਾਂਗੇ, ਫਿਰ ਕਿਹੜਾ ਲੋਕਾਂ ਨੇ ਦੇਖ ਲੈਣਾ। ਇਹ ਲੋਕੀ ਤਾਂ ਆਪਦੇ ਮਾਂ ਪਿਓ ਨੂੰ ਨਹੀਂ ਦੇਖਦੇ ਹੈਗੇ। ਅਸੀਂ ਤਾਂ ਫਿਰ ਵੀ ਆ ਬੇਜ਼ਬਾਨਾਂ ਦੇ ਲਈ ਇੱਕ ਕੋਸ਼ਿਸ਼ ਕਰਨ ਲੱਗੇ ਸੀ ਵੀ ਸ਼ੈਲਟਰ ਬਣਾ ਕੇ ਇਹਨਾਂ ਦੀ ਸੇਵਾ ਕਰੀਏ, ਲੇਕਿਨ ਉਹ ਵੀ ਲੋਕਾਂ ਨੂੰ ਮਨਜ਼ੂਰ ਨਹੀਂ ਹੈ। ਹੁਣ ਦੂਰ ਤੱਕ ਤਾਂ ਨਜ਼ਰ ਨਹੀਂ ਆ ਰਿਹਾ, ਉਹਨੂੰ ਮੈਂ ਲੱਭ ਰਿਹਾ ਕਦੋਂ ਦਾ। ਤੇ ਚਲੋ ਉਹਨੇ ਵੈਸੇ 3 ਦਿਨ ਤਾਂ ਦਿੱਤੀ, ਇੱਕ ਟਾਈਮ ਦਵਾਈ ਦੇਈਦੀ ਆ ਉਹਨੂੰ ਐਂਟੀਬਾਇਓਟਿਕ। ਉਹਦੇ ਕੰਨ ਵਿੱਚ ਰੇਸਾ ਆ। ਇੱਥੋਂ ਆ ਨਾਲੇ ਦੇ ਉੱਤੇ ਨਾ ਪੱਥਰਾਂ ਤੇ ਰੱਖ ਜਾਂਦੇ ਲੋਕੀ ਉਹ ਮਿੱਠਾ, ਜਿਵੇਂ ਪ੍ਰਸਾਦ ਵਗੈਰਾ ਹੋ ਗਿਆ ਜਾਂ ਚਾਵਲ ਵਗੈਰਾ ਭੁਜੀਏ ਭੁਜੀਏ ਰੱਖ ਜਾਂਦੇ ਆ, ਖਾ ਕੇ ਇਹਨਾਂ ਦੇ ਕੰਨ 'ਚ ਰੇਸਾ ਪੈ ਜਾਂਦਾ।
ਚਲੋ, ਤੁਸੀਂ ਵੀ ਦੁਆ ਕਰਿਓ ਵੀ ਸਾਡਾ ਸ਼ੈਲਟਰ ਬਣ ਜਾਵੇ, ਅਸੀਂ ਇਹਨਾਂ ਬੇਜ਼ੁਬਾਨਾਂ ਦੀ ਸੇਵਾ ਕਰ ਸਕੀਏ ਤੇ ਇਹਨਾਂ ਦਾ ਰੋਟੀ ਦਾ ਕੁਛ ਜਰੀਆ ਬਣ ਸਕੀਏ। ਧੰਨਵਾਦ ਵੀਰੋ।